ਦੋ ਸੌ ਵੀਹ ਰੁਪਏ ਇੱਕ ਵਾਰੀ ਤੁਸੀਂ ਲੰਘੋਗੇ ਤੇ ਤੁਹਾਨੂੰ ਪਏਗਾ।
ਹਾਂਜੀ।
ਅਗਰ ਤੁਹਾਡਾ ਫਾਸਟੈਗ ਨਹੀਂ ਲੱਗਿਆ ਤੇ ਚਾਰ ਸੌ ਚਾਲੀ ਰੁਪਏ ਪਏਗਾ।
ਅੱਛਾ ਜੀ।
ਔਰ ਦੁਬਾਰਾ ਆ ਗਏ ਜਦੋਂ ਵਾਪਸ ਤੇ ਫਿਰ ਚਾਰ ਸੌ ਚਾਲੀ ਲੱਗੇਗਾ।
ਅੱਛਾ ਜੀ।
ਲੁਧਿਆਣੇ ਤੋਂ ਤੁਸੀਂ ਫਿਲੌਰ ਆਣਾ, ਪੰਜਾਹ ਰੁਪਏ ਦਾ ਤੁਹਾਡਾ ਪੈਟਰੋਲ ਨਹੀਂ ਲੱਗਣਾ, ਲੇਕਿਨ ਅੱਠ ਸੌ ਅੱਸੀ ਰੁਪਏ ਤੁਹਾਨੂੰ ਟੋਲ ਦੇਣਾ ਪਏਗਾ। ਇਹਨਾਂ ਨੇ ਹਨੇਰੇ ਦਾ ਫਾਇਦਾ ਉਠਾ ਕੇ ਗੁੰਡਾਗਰਦੀ ਕੀਤੀ ਔਰ ਇੱਥੇ ਇੱਕ ਟੋਏ ਦੇ ਵਿੱਚ ਹਥਿਆਰ ਜਿਹੜੇ ਨੇ, ਉਹ ਖਤਰਨਾਕ ਹਥਿਆਰ, ਕਿਰਪਾਨਾਂ, ਗੰਡਾਸੇ ਔਰ ਬਹੁਤ ਸਾਰੇ ਹਥਿਆਰ, ਤਕਰੀਬਨ ਵੀਹ ਕੁ ਦੇ ਕਰੀਬ ਹਥਿਆਰ ਸੀ, ਉਹ ਇਹਦੇ ਵਿੱਚ ਰਾਤ ਨੂੰ ਰੱਖ ਦਿੱਤੇ ਤਾਂ ਕਿ ਕਿਸਾਨਾਂ ਨੂੰ ਬਦਨਾਮ ਕੀਤਾ ਜਾ ਸਕੇ ਕਿ ਇਹ ਅੱਤਵਾਦੀ ਨੇ, ਇਹ ਹਥਿਆਰ ਲੈ ਕੇ ਆਏ ਨੇ।
ਸਾਡਾ ਮੋਰਚਾ ਹੈ ਨਿਆਂ ਦਾ, ਮ- ਸਾਡਾ ਮੋਰਚਾ ਹੈ ਇਨਸਾਫ ਦਾ। ਜੋ ਪੰਜਾਬ ਦੇ ਵਿੱਚ ਆਪਣੇ ਆਮ ਲੋਕਾਂ ਨਾਲ ਧੱਕਾਸ਼ਾਹੀ ਕੀਤੀ ਜਾਂਦੀ ਹੈ, ਜੋ ਲ- ਲਾਡੋਵਾਲ ਟੋਲ ਪਲਾਜ਼ਾ ਦੇ ਉੱਤੇ ਲੱਖਾਂ ਰੁਪਇਆ, ਕਰੋੜਾਂ ਰੁਪਇਆ ਹਰ ਰੋਜ਼ ਦਾ ਇਕੱਠਾ ਕੀਤਾ ਜਾਂਦਾ ਹੈ, ਉਸ ਨੂੰ ਸੇਵ ਕਰਨਾ ਔਰ ਉਹਨਾਂ ਦੀ ਬਚਤ ਕਰਕੇ ਜਿਨ੍ਹਾਂ ਦੇ ਉਹਨਾਂ ਦੀ ਝੋਲੀ 'ਚ ਪਾਉਣਾ ਤੱਕ ਕਾਮਯਾਬ ਰੱਖਾਂਗੇ, ਜਦ ਤੱਕ ਸਰਕਾਰ ਆਪਣੇ ਜੋ ਕੀਤੇ ਵਾਅਦੇ ਨੇ ਟੂਲ ਪਲਾ ਟੈਕਸ ਦੇ ਵਿੱਚ, ਉਹਨਾਂ ਨੂੰ ਵਾਪਸ ਨਹੀਂ ਲੈ ਲੈਂਦੀ।
ਕਿਸਾਨਾਂ ਨੇ ਆਪਦੇ ਵਾਸਤੇ ਧਰਨਾ ਨਹੀਂ ਲਾਇਆ, ਇਹ ਪਬਲਿਕ ਵਾਸਤੇ ਆ। ਹਰ ਇੱਕ ਦੀ ਪਰਚੀ ਸਾਢੇ ਚਾਰ ਸੌ ਗੱਡੀ ਦੀ ਕਰਤੀ ਆ ਇੱਕ ਪਾਸੇ ਦੀ, ਜਾਂ ਲਾ ਲਓ ਟ- ਵੱਡੇ ਵੱਡੇ ਜਿਹੜੇ ਟਰਾਲੇ ਆ, ਚੌਦਾਂ ਸੌ ਤੇਰਾਂ ਸੌ ਰੁਪਈਆ, ਤੇ ਬਹੁਤ ਕਮਾਈ ਹੋ ਰਹੀ ਹੈ। ਲੇਕਿਨ ਇਹ ਜਿਹੜਾ ਟੂਲ ਪਲਾਜ਼ਾ, ਪਤਾ ਲੱਗਿਆ ਵੀ ਦੋ ਸਾਲ ਤੋਂ ਇਹਦੀ ਮਿਆਦ ਖਤਮ ਹੋ ਚੁੱਕੀ ਹੈ।
ਇਹ ਇੰਨੀ ਕੁ ਲੁੱਟ ਮਚਾਉਂਦੇ ਨੇ ਕਿ ਇਹਨਾਂ ਨੇ ਹੁਣ ਲੋਕਾਂ ਦੇ ਨਾਲ ਤਾਂ ਦੋ ਸੌ ਢਾਈ ਸੌ ਦੀ ਲੁੱਟ ਤਾਂ ਮਚਾਈ ਹੋਈ ਸੀ, ਹੁਣ ਇਹਨਾਂ ਨੇ ਆਪਦੇ ਰੇਟ ਵਧਾ ਕੇ ਚਾਰ ਸੌ ਦੇ ਕਰੀਬ ਲੈ ਆਏ ਨੇ। ਚਾਰ ਸੌ ਰੁਪਏ ਦਾ ਜਿਹੜਾ ਇਹਨਾਂ ਦਾ ਇਹ ਕੀਤਾ ਗਿਆ ਟੋਲ ਪਲਾਜ਼ਾ, ਉਹ ਇੰਨਾ ਕੁ ਮਹਿੰਗਾ ਹੈ, ਆਮ ਬੰਦੇ ਦੀ ਬੱਸ ਦੀ ਗੱਲ ਨਹੀਂ ਹੈਗੀ।
Ludhiana Information ਦੇ ਦਰਸ਼ਕਾਂ ਸਵਾਗਤ ਹੈ, ਮੈਂ ਤੁਹਾਡਾ ਗੁਪਤਾ। ਅੱਜ ਅਸੀਂ ਖੜੇ ਹੋਏ ਹਾਂ ਜੀ ਲਾਡੋਵਾਲ ਟੋਲ ਪਲਾਜ਼ਾ। ਸਾਡੇ ਨਾਲ ਕੁਝ ਕਿਸਾਨ ਨੇ, ਆਓ ਪੁੱਛਦੇ ਹਾਂ ਇਹਨਾਂ ਨੇ ਜੋ ਹੈ ਇੱਥੇ ਟੋਲ ਫ੍ਰੀ ਕਰਾਇਆ ਤੇ ਕਿੰਨਾ ਦਿਨ ਹੋਰ ਇਹ ਸੰਘਰਸ਼ ਚੱਲਦਾ ਰਹੂਗਾ। ਆਓ ਚਲੋ। ਭਾਜੀ, ਤੁਸੀਂ ਇੱਥੇ ਵਧੀਆ ਕੰਮ ਕਰ ਰਹੇ ਹੋ, ਲਾਡੋਵਾਲ ਟੋਲ ਪਲਾਜ਼ਾ ਫ੍ਰੀ ਕਰਾਇਆ ਹੋਇਆ, ਸੰਡੇ ਤੋਂ ਇੱਥੇ ਜਿਹੜਾ ਹੈ ਧਰਨਾ ਲੱਗਿਆ ਹੋਇਆ ਐਤਵਾਰ ਤੋਂ, ਕੀ ਕਹਿਣਾ ਚਾਹੋਗੇ ਇਸ ਬਾਰੇ?
ਸਤਿ ਸ਼੍ਰੀ ਅਕਾਲ ਜੀ। ਦਾਸ ਮਨਜੀਤ ਸਿੰਘ ਅਰੋੜਾ, ਜਨਰਲ ਸਕੱਤਰ, ਭਾਰਤੀ ਕਿਸਾਨ ਯੂਨੀਅਨ ਪੰਜਾਬ। ਮੇਰੇ ਨਾਲ ਕੈਪਟਨ ਮਲਕੀਤ ਸਿੰਘ ਵਾਲੀਆ ਜੀ ਨੇ। ਅਸੀਂ ਐਤਵਾਰ ਅਸੀਂ ਸਵੇਰੇ ਤਕਰੀਬਨ ਗਿਆਰਾਂ ਵਜੇ ਇਹ ਟੋਲ ਪਲਾਜ਼ਾ ਫ੍ਰੀ ਕਰਵਾਇਆ ਸੀ। ਅਸੀਂ ਇੱਕ ਹਫਤਾ ਪਹਿਲਾਂ ਅ, ਪ੍ਰਸ਼ਾਸਨ ਨੂੰ ਤੇ ਟੋਲ ਪਲਾਜ਼ਾ ਨੂੰ ਬਕਾਇਦਾ ਮੀਡੀਆ ਰਾਹੀਂ ਇਨਫੋਰਮ ਕੀਤਾ ਸੀ ਕਿ ਅਸੀਂ ਅ, ਜਿਹੜਾ ਤੁਸੀਂ ਟੋਲ ਟੈਕਸ ਦੇ ਰੇਟ ਬਹੁਤ ਵਧਾਏ ਨੇ, ਇਹਨਾਂ ਨੂੰ ਘਟਾ ਲਓ ਤੇ ਨਹੀਂ ਤਾਂ ਫਿਰ ਅਸੀਂ ਐਤਵਾਰ ਨੂੰ ਅ, ਅਸੀਂ ਟੋਲ ਪਲਾਜ਼ਾ ਫ੍ਰੀ ਕਰ ਦਾਂਗੇ। ਤੋ ਅਸੀਂ ਕੋਈ ਇੱਕਦਮ ਨਹੀਂ ਆਏ, ਅਸੀਂ ਇਹਨਾਂ ਨੂੰ ਟਾਈਮ ਦਿੱਤਾ ਇੱਕ ਹਫ਼ਤੇ ਦਾ, ਲੇਕਿਨ ਇਹਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ ਤੇ ਮਜਬੂਰ ਹੋ ਕੇ ਸਾਨੂੰ ਐਤਵਾਰ ਨੂੰ ਸਵੇਰੇ ਗਿਆਰਾਂ ਵਜੇ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ ਅਤੇ ਦੁਆਬਾ ਕਿਸਾਨ ਯੂਨੀਅਨ ਅਸੀਂ ਰਲ ਕੇ ਇੱਥੇ ਟੋਲ ਪਲਾਜ਼ਾ ਤੇ ਆਏ ਤੇ ਇਹਨਾਂ ਨੂੰ ਟੋਲ ਪਲਾਜ਼ਾ ਨੂੰ ਫ੍ਰੀ ਕੀਤਾ, ਕਿਉਂਕਿ ਸੰਗਤ ਨੂੰ ਇਹ ਹੁਣ ਦੇਖੋ ਕਾਰਾਂ ਜਾ ਰਹੀਆਂ, ਤੁਸੀਂ ਦਿਖਾਓ ਕਿ ਕਿੰਨੇ ਲੋਕ ਜਿਹੜੇ ਆ ਇਹ ਆਪਣੀ ਰੋਡ ਟੈਕਸ ਭਰਨ ਦੇ ਬਾਵਜੂਦ ਵੀ, ਉਸ ਦੇ ਬਾਵਜੂਦ ਵੀ ਇੱਥੇ ਹਜ਼ਾਰਾਂ ਲੱਖਾਂ ਰੁਪਏ ਰੋਜ਼ ਦੇ ਪੂਜਦੇ ਨੇ।
ਹਾਂਜੀ, ਬਿਲਕੁਲ।
ਮੈਂ ਹੁਣੇ ਰੇਟ ਲਿਸਟ ਦੇਖ ਰਿਹਾ ਸੀ, ਇੱਕ ਟਰੱਕ ਦਾ ਸੋਲਾਂ ਸੌ ਰੁਪਈਆ ਇੱਕ ਟਾਈਮ ਲੰਘਣ ਦਾ।
ਅੱਛਾ ਜੀ, ਇੰਨਾ ਲੰਬਾ?
ਹਾਂਜੀ, ਆਹ ਸਾਹਮਣੇ ਰੇਟ ਲਿਸਟ ਲੱਗੀ, ਤੁਸੀਂ ਦਿਖਾਣਾ। ਔਰ ਦੋ ਸੌ ਵੀਹ ਰੁਪਈਏ ਇੱਕ ਵਾਰੀ ਤੁਸੀਂ ਲੰਘੋਗੇ ਤੇ ਤੁਹਾਨੂੰ ਪਏਗਾ, ਅਗਰ ਤੁਹਾਡਾ ਫਾਸਟੈਗ ਨਹੀਂ ਲੱਗਿਆ ਤੇ ਚਾਰ ਸੌ ਚਾਲੀ ਰੁਪਏ ਪਏਗਾ।
ਹਾਂਜੀ, ਹਾਂ, ਅੱਛਾ ਜੀ,
ਔਰ ਦੁਬਾਰਾ ਆ ਗਏ ਜਦੋਂ ਵਾਪਸ ਤੇ ਫਿਰ ਚਾਰ ਸੌ ਚਾਲੀ ਲੱਗੇਗਾ।
ਅੱਛਾ ਜੀ,
ਲੁਧਿਆਣੇ ਤੋਂ ਤੁਸੀਂ ਫਿਲੌਰ ਆਣਾ, ਪੰਜਾਹ ਰੁਪਏ ਦਾ ਤੁਹਾਡਾ ਪੈਟਰੋਲ ਨਹੀਂ ਲੱਗਣਾ, ਲੇਕਿਨ ਅੱਠ ਸੌ ਅੱਸੀ ਰੁਪਏ ਤੁਹਾਨੂੰ ਟੋਲ ਦੇਣਾ ਪਏਗਾ।
ਹਾਂ,
ਸੋ ਇਹ ਟੋਲ ਪਲਾਜ਼ਾ ਦੀ ਮਿਆਦ ਵੈਸੇ ਵੀ ਦੋ ਸਾਲ ਪਹਿਲਾਂ ਦੀ ਖਤਮ ਹੋ ਚੁੱਕੀ ਹੈ, ਔਰ ਉਸ ਦੇ ਬਾਵਜੂਦ ਇਹ ਲੁੱਟ ਖਸੁੱਟ ਤਾਂ ਜਾਰੀ ਸੀ ਕਿਉਂਕਿ ਕਿਸੇ ਕੇਂਦਰੀ ਮੰਤਰੀ ਦੇ ਰਿਸ਼ਤੇਦਾਰ ਦਾ ਇਹ ਟੋਲ ਪਲਾਜ਼ਾ।
ਹਾਂਜੀ, ਠੀਕ ਹੈ ਜੀ, ਅੱਛਾ ਜੀ,
ਔਰ ਹੈਰਾਨੀ ਦੀ ਹੱਦ ਉਦੋਂ ਨਹੀਂ ਰਹੀ ਜਿਸ ਤਰ੍ਹਾਂ ਇਹਨਾਂ ਨੇ ਸ਼ੰਭੂ ਬਾਰਡਰ ਵੀ ਕੀਤਾ ਸੀ, ਸਿੰਘੂ ਬਾਰਡਰ ਕੀਤਾ ਸੀ ਦਿੱਲੀ ਮੋਰਚੇ ਵੇਲੇ।
ਹਾਂਜੀ,
ਐਤਵਾਰ ਨੂੰ ਅਸੀਂ ਮੋਰਚਾ ਆਰੰਭ ਕੀਤਾ, ਸੋਮਵਾਰ ਦੀ ਰਾਤ ਨੂੰ ਜਦੋਂ ਸੰਗਤ ਘਟ ਜਾਂਦੀ ਹੈ, ਲੋਕ ਚਲੇ ਜਾਂਦੇ ਨੇ, ਤਾਂ ਇਹਨਾਂ ਨੇ ਹਨੇਰੇ ਦਾ ਫਾਇਦਾ ਉਠਾ ਕੇ ਗੁੰਡਾਗਰਦੀ ਕੀਤੀ ਔਰ ਇੱਥੇ ਇੱਕ ਟੋਏ ਦੇ ਵਿੱਚ ਹਥਿਆਰ ਜਿਹੜੇ ਨੇ ਉਹ ਖਤਰਨਾਕ ਹਥਿਆਰ, ਕਿਰਪਾਨਾਂ, ਗੰਡਾਸੇ ਔਰ ਬਹੁਤ ਸਾਰੇ ਹਥਿਆਰ, ਤਕਰੀਬਨ ਵੀਹ ਦੇ ਕਰੀਬ ਹਥਿਆਰ ਸੀ, ਉਹ ਇਹਦੇ ਵਿੱਚ ਰਾਤ ਨੂੰ ਰੱਖ ਦਿੱਤੇ ਤਾਂ ਕਿ ਕਿਸਾਨਾਂ ਨੂੰ ਬਦਨਾਮ ਕੀਤਾ ਜਾ ਸਕੇ ਕਿ ਇਹ ਅੱਤਵਾਦੀ ਨੇ, ਇਹ ਹਥਿਆਰ ਲੈ ਕੇ ਆਏ ਨੇ।
ਹਾਂਜੀ, ਹਾਂਜੀ,
ਜਿੱਦਾਂ ਕਿ ਪਿੱਛੇ ਕੰਗਣਾ ਰਣੌਤ ਇੱਕ ਬੀਬੀ ਨੇ ਆਪਣੀ ਸਿਕਿਉਰਿਟੀ ਦੀ ਫਰਜ਼ ਨਿਭਾਉਂਦੇ ਹੋਏ ਉਹਨੂੰ ਰੋਕਿਆ ਔਰ ਇਹ ਸਿਰਫ ਇੰਨਾ ਕਿਹਾ ਕਿ ਆਪਣਾ ਬੈਗ ਚੈੱਕ ਕਰਾਓ, ਲੇਕਿਨ ਉਹ ਭੜਕ ਗਈ ਆਪਣੀ ਈਗੋ ਹਉਮੈ ਦੇ ਵਿੱਚ ਕਿ ਮੈਂ ਐਮਪੀ ਹਾਂ ਤੇ ਮੈਨੂੰ ਤੁਸੀਂ ਕਿਵੇਂ ਚੈੱਕ ਕਰ ਸਕਦੇ ਹੋ।
ਹਾਂਜੀ,
ਉਹਨੇ ਹੰਗਾਮਾ ਕੀਤਾ ਤੇ ਉਹਨੇ ਬੀਬੀ ਨੇ ਉਹਨੂੰ ਇੰਨਾ ਹੀ ਕਿਹਾ ਕਿ ਦੇਖੋ ਮੇਰੀ ਮਾਂ ਉਸ ਧਰਨੇ 'ਚ ਬੈਠੀ ਸੀ ਜਿਹਨੂੰ ਤੁਸੀਂ ਕਿਹਾ ਸੀ ਕਿ ਸੌ ਸੌ ਰੁਪਏ ਦੇ ਦਿਹਾੜੀ ਤੇ ਬੀਬੀਆਂ ਲਿਆਂਦੀਆਂ ਨੇ। ਉਹਦੀ ਜ਼ਮੀਰ ਜਾਗੀ, ਥੱਪੜ ਪਤਾ ਨਹੀਂ ਉਹਨੂੰ ਵੱਜਿਆ ਕਿ ਨਹੀਂ ਵੱਜਿਆ, ਉਹਦੀ ਕੋਈ ਵੀਡੀਓ ਨਹੀਂ ਆਈ, ਕਿਉਂਕਿ ਉਹ ਥੱਪੜ ਉਹਦੇ ਕਹਿਣ ਮੁਤਾਬਕ ਮੈਨੂੰ ਕੈਬਿਨ ਦੇ ਵਿੱਚ ਵਗਿਆ, ਸਿਕਿਉਰਿਟੀ ਕੈਬਿਨ ਦੇ, ਜਦ ਕਿ ਇਹਦੀ ਕੋਈ ਪੁਸ਼ਟੀ ਨਹੀਂ ਕਰਦਾ ਕਿਉਂਕਿ ਉਹਦੀ ਕੋਈ ਅੱਜ ਤੱਕ ਵੀਡੀਓ ਫੋਟੋਗ੍ਰਾਫੀ ਸਾਹਮਣੇ ਨਹੀਂ ਆਈ।
ਹਾਂਜੀ। ਇਹਦੀ ਅਸੀਂ ਵੀ ਪੁਸ਼ਟੀ ਨਹੀਂ ਕਰਦੇ।
ਲੇਕਿਨ ਉਹਨੇ ਜੋ ਉਸੇ ਟਾਈਮ ਨਿਕਲਦਿਆਂ ਬਿਆਨ ਦਿੱਤਾ ਇਹ ਖਾਲਿਸਤਾਨੀ ਬੈਠੇ ਨੇ, ਇਹ ਅੱਤਵਾਦੀ ਬੈਠੇ ਨੇ, ਕਿਉਂਕਿ ਉਸ ਲੜਕੀ ਦੀ ਨੇਮ ਪਲੇਟ ਦੇ ਉੱਤੇ ਕੁਲਵਿੰਦਰ ਕੌਰ ਲਿਖਿਆ ਹੋਇਆ ਸੀ। ਉਹ ਕੌਰ ਪੜ੍ਹ ਕੇ ਉਹ ਹੰਕਾਰੀ ਆ ਗਈ ਔਰ ਆਪਣੇ ਤਿੱਖੇ ਸੁਭਾਅ ਦੇ ਵਿੱਚ ਉਹ ਆ ਗਈ। ਉਸੇ ਤੋਂ ਬਾਅਦ ਹਿਮਾਚਲ ਦੇ ਵਿੱਚ ਅਨੇਕਾਂ ਹੀ ਘਟਨਾਵਾਂ ਹੋਈਆਂ। ਇੱਕ ਸਿੱਖ ਨੂੰ ਉਹਨਾਂ ਨੇ ਵਾਲਾਂ ਤੋਂ ਫੜ ਕੇ ਮਾਰਿਆ, ਕੁੱਟਿਆ, ਕਿਉਂਕਿ ਉਹ ਸਿੱਖ ਸੀ, ਪੰਜਾਬੀ ਸੀ, ਤੇ ਉਹਨਾਂ ਨੂੰ ਅੱਤਵਾਦ ਦਾ ਲੈਬਲ ਲਾਤਾ। ਕੰਗਣਾ ਸਾਡੀ ਭੈਣ ਹੈ, ਗੱਡੀਆਂ ਭੰਨੀਆਂ ਔਰ ਇੰਨਾ ਜ਼ੁਲਮ ਕਰ ਰਹੇ ਨੇ। ਤੇ ਇਸ ਦੇ ਗੱਲ ਕਹੇ ਅਸੀਂ ਉਹ ਸਾਡੇ ਹਾਲੇ ਜ਼ਖਮ ਅੱਲੇ ਸੀ ਤੇ ਜਾਨੂੰ ਸਾਨੂੰ ਇੱਥੋਂ ਦੀ ਸੰਗਤ ਨੇ ਅਪਰੋਚ ਕੀਤਾ ਕਿ ਤੁਸੀਂ ਇਹ ਸਾਡੀ ਲੁੱਟ ਖਸੁੱਟ ਤੋਂ ਸਾਨੂੰ ਬਚਾਓ, ਇਹ ਜਿਹੜੇ ਰੋਜ਼ ਸਾਡੀ ਜੇਬਾਂ ਦੇ ਵਿੱਚੋਂ ਕਰੋੜਾਂ ਰੁਪਏ ਜਾਂਦੇ ਨੇ, ਇੱਕ ਕਰੋੜ ਪੱਚੀ ਲੱਖ ਰੁਪਇਆ ਰੋਜ਼ ਦੀ ਕਲੈਕਸ਼ਨ ਮੈਨੇਜਰ ਸਾਹਿਬ ਨੇ ਦੱਸੀ ਹੈ ਕਿ ਸਾਡੀ ਰੋਜ਼ ਦੀ ਹੈ, ਤੇ ਜੇ ਤੁਸੀਂ ਇੱਕ ਕਰੋੜ ਵੀ ਲਾ ਲਓ ਤੇ ਸਾਲ ਦਾ ਕਿੰਨਾ ਹੋ ਗਿਆ? ਤਿੰਨ ਸੌ ਪੈਂਹਠ ਕਰੋੜ। ਚਾਰ ਸੌ ਪਾਰ ਦਾ ਅੰਕੜਾ ਤਾਂ ਨਹੀਂ ਪਾਰ ਕਰ ਸਕਿਆ ਮੋਦੀ, ਪਰ ਚਾਰ ਸੌ ਕਰੋੜ ਪਾਰ ਕਰ ਗਿਆ, ਜਿਹੜਾ ਕਿ ਹਰ ਮਹੀਨੇ, ਹਰ ਸਾਲ ਜਿਹੜਾ ਇਕੱਠਾ ਹੁੰਦਾ ਉਹਨਾਂ ਨੂੰ ਚਾਰ ਸੌ ਕਰੋੜ ਰੁਪਏ। ਤੋਂ ਇਸ ਕਰਕੇ ਅਸੀਂ ਇਹ ਉਹਨਾਂ ਦੀ ਲੁੱਟ ਖਸੁੱਟ ਬਚਾਉਣ ਵਾਸਤੇ ਮੋਰਚਾ ਲਾਇਆ। ਸਵੇ ਐਤਵਾਰ ਨੂੰ ਸਵੇਰ ਦਾ ਲੱਗਿਆ ਔਰ ਇਹ ਜਾਰੀ ਹੈ, ਨਿਰੰਤਰ ਜਾਰੀ ਰਹੇਗਾ ਜਦ ਤੱਕ ਇਹ ਸਾਡੀਆਂ ਮੰਗਾਂ ਮੰਨੀਆਂ ਨਹੀਂ ਜਾਂਦੀਆਂ। ਮੰਗਾਂ ਦੇ ਵਿੱਚ ਅਸੀਂ ਕੋਈ ਨਜਾਇਜ਼ ਮੰਗ ਨਹੀਂ ਰੱਖੀ। ਅਸੀਂ ਇਹੀ ਕਿਹਾ ਕਿ ਸਾਡੇ ਰੇਟ ਘਟਾਏ ਜਾਣ ਟੋਲ ਪਲਾਜ਼ਾ ਦੇ, ਜਾਂ ਇਹ ਮਿਆਦ ਮੁਕਾ ਚੁੱਕਾ ਤਾਂ ਇਹਨੂੰ ਉਹ ਖਤਮ ਕਰ ਦਿੱਤਾ ਜਾਏ ਟੋਲ ਨੂੰ। ਸੋ ਜਦ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਇਹ ਇਸੇ ਤਰ੍ਹਾਂ ਜਾਰੀ ਰਹੇਗਾ ਮੋਰਚਾ, ਭਾਵੇਂ ਇੱਕ ਦਿਨ ਲੱਗੇ ਤੇ ਭਾਵੇਂ ਇੱਕ ਸਾਲ ਲੱਗੇ, ਜਿੰਨਾ ਵੀ ਸਮਾਂ ਲੱਗੇ, ਅਸੀਂ ਪੂਰੀ ਤਰ੍ਹਾਂ ਡਟੇ ਹਾਂ। ਚੌਵੀ ਘੰਟੇ ਦਾ ਮੋਰਚਾ, ਲੰਗਰ ਚੱਲ ਰਹੇ ਨੇ, ਸੰਗਤਾਂ ਆ ਰਹੀਆਂ। ਅੱਜ ਜਿੰਨੀਆਂ ਤੁਸੀਂ ਦੇਖੋ ਸੰਗਤਾਂ ਜਾ ਰਹੀਆਂ ਨੇ, ਬੜਾ ਧੰਨਵਾਦ ਕਰਦੇ ਜਾ ਰਹੇ ਨੇ, ਹੱਥ ਜੋੜ ਕੇ ਜਾ ਰਹੇ ਨੇ, ਤਾਂ ਕਿ ਉਹ ਕਹਿੰਦੇ ਨੇ ਕਿ ਤੁਸੀਂ ਬਹੁਤਾ ਟਰੱਕ ਦੇਖੋ, ਇਹ ਹੁਣੇ ਲੰਘੇਗਾ ਤਾਂ ਚੌਦਾਂ ਸੌ ਰੁਪਈਆ ਇਸ ਟਰੱਕ ਦਾ ਹੁਣੇ ਲੱਗਣਾ ਸੀ ਟੋਲ, ਜਿਹੜਾ ਕਿ ਇਹਦਾ ਬਚ ਗਿਆ। ਸੋ ਇਸ ਕਰਕੇ ਲੋਕ ਇਹਨਾਂ ਦੇ ਅਸੀਸਾਂ ਦੇਣੀਆਂ ਚਾਹੀਦੀਆਂ ਇਹਨਾਂ ਨੂੰ ਕਿ ਅਸੀਂ ਇਹਨਾਂ ਦੇ ਕੰਮ ਕਰ ਰਹੇ, ਸਾਡੇ ਤਾਂ ਕਾਰਡ ਪਹਿਲੇ ਬਣੇ ਹੋਏ ਸੀ। ਸੋ ਇਸ ਕਰਕੇ ਅਸੀਂ ਹੁਣ ਵੀ ਤੁਹਾਡੇ ਮੀਡੀਆ ਰਾਹੀਂ ਸਾਰੇ ਪ੍ਰਸ਼ਾਸਨ ਨੂੰ, ਸਾਰੀਆਂ ਸੰਗਤਾਂ ਨੂੰ, ਲੁਧਿਆਣੇ ਦੀਆਂ ਸੰਗਤਾਂ ਨੂੰ ਖਾਸ ਤੌਰ ਤੇ ਬੇਨਤੀ ਕਰਦੇ ਹਾਂ, ਆਓ, ਇਹ ਤੁਹਾਡੇ ਲੋਕਾਂ ਲਈ ਮੋਰਚਾ ਲੱਗਿਆ, ਇਹ ਕਿਸਾਨੀ ਹਿੱਤਾਂ ਲਈ ਨਹੀਂ ਲੱਗਿਆ, ਇਹ ਜਨਹਿਤ ਪਬਲਿਕ ਲਈ ਲੱਗਿਆ। ਆਓ ਤੇ ਸਾਥ ਦਿਓ, ਇਸ ਮੋਰਚੇ ਨੂੰ ਫਤਿਹ ਕਰਨਾ। ਕੋਈ ਵੀ ਪ੍ਰਾਣੀ ਘਰ ਨਾ ਰਵੇ, ਜਿਹਦੇ ਕੋਲ ਜਿੰਨਾ ਸਮਾਂ ਉਹ ਆਓ, ਆ ਕੇ ਉਹ ਮੋਰਚੇ ਦੇ ਵਿੱਚ ਹਿੱਸਾ ਪਾਓ। ਬਹੁਤ ਬਹੁਤ ਧੰਨਵਾਦ ਖਾਸ ਤੌਰ ਤੇ ਮੀਡੀਆ ਵੀਰਾਂ ਦਾ, ਜਿਨ੍ਹਾਂ ਨੇ ਸਾਡੀ ਆਵਾਜ਼ ਦੂਰ ਦੂਰ ਤੱਕ ਪਹੁੰਚਾਈ।
ਸਰ, ਤੁਸੀਂ ਵੀ ਨਾਲ ਖੜੇ ਹੋ, ਥੋੜਾ ਆਪਣੀ ਵੀ ਰਾਏ ਦਿਓ। ਲੋਕੀ ਬਹੁਤ ਜ਼ਿਆਦਾ ਪਰੇਸ਼ਾਨ ਸੀਗੇ, ਰੇਟ ਵੱਧਦੇ ਜਾ ਰਹੇ ਸੀਗੇ, ਟੈਕਸ ਵੱਧਦੇ ਜਾ ਰਹੇ ਸੀਗੇ, ਲੋਕੀ ਬਹੁਤ ਪਰੇਸ਼ਾਨ ਸੀ, ਡਬਲ ਟ੍ਰਿਪਲ ਰੇਟ ਦੇਣਾ ਪੈ ਰਿਹਾ ਸੀ। ਤੁਸੀਂ ਕੀ ਕਹੋਗੇ ਇਸ ਬਾਰੇ?
ਮੈਂ ਮੀਡੀਆ ਦਾ ਬਹੁਤ ਧੰਨਵਾਦ ਕਰਦਾ, ਦਿਲ ਦੀਆਂ ਗਹਿਰਾਈਆਂ ਵਿੱਚੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਐਤਵਾਰ ਤੋਂ ਸਾਡੇ ਕਿਸਾਨ ਮਜ਼ਦੂਰ ਏਕਤਾ ਦਾ ਜਿਨ੍ਹਾਂ ਨੇ ਸਾਥ ਦਿੱਤਾ ਔਰ ਦਿਨ ਰਾਤ ਲੱਗ ਕੇ ਸਾਡੇ ਨਾਲ ਆਪਣੀ ਮਿਹਨਤ ਕੀਤੀ। ਸਾਡਾ ਜੋ ਮੋਰਚਾ ਹੈ, ਸਾਡਾ ਮੋਰਚਾ ਕੋਈ ਕਿਸਾਨਾਂ ਦਾ ਮੋਰਚਾ ਨਹੀਂ ਹੈ, ਸਾਡਾ ਮੋਰਚਾ ਹੈ ਨਿਆਂ ਦਾ, ਸਾਡਾ ਮੋਰਚਾ ਹੈ ਇਨਸਾਫ ਦਾ। ਜੋ ਪੰਜਾਬ ਦੇ ਵਿੱਚ ਆਪਣੇ ਆਮ ਲੋਕਾਂ ਨਾਲ ਧੱਕਾਸ਼ਾਹੀ ਕੀਤੀ ਜਾਂਦੀ ਹੈ, ਜੋ ਲਾਡੋਵਾਲ ਟੋਲ ਪਲਾਜ਼ਾ ਦੇ ਉੱਤੇ ਲੱਖਾਂ ਰੁਪਇਆ, ਕਰੋੜਾਂ ਰੁਪਇਆ ਹਰ ਰੋਜ਼ ਦਾ ਇਕੱਠਾ ਕੀਤਾ ਜਾਂਦਾ ਹੈ, ਉਸ ਨੂੰ ਸੇਵ ਕਰਨਾ ਔਰ ਉਹਨਾਂ ਦੀ ਬਚਤ ਕਰਕੇ ਜਿਨ੍ਹਾਂ ਦੇ ਉਹਨਾਂ ਦੀ ਝੋਲੀ 'ਚ ਪਾਉਣਾ ਤੱਕ ਕਾਮਯਾਬ ਰੱਖਾਂਗੇ, ਜਦ ਤੱਕ ਸਰਕਾਰ ਆਪਣੇ ਜੋ ਕੀਤੇ ਵਾਧੇ ਨੇ ਟੂਲ ਪਲਾਜ਼ਾ ਟੈਕਸ ਦੇ ਵਿੱਚ ਉਹਨਾਂ ਨੂੰ ਵਾਪਸ ਨਹੀਂ ਲੈ ਜਾਂਦੀ।
ਅੱਜ ਤੱਕ ਸਰਕਾਰਾਂ ਨੇ ਪੰਜਾਬ ਦੀ ਪਿੱਠ ਦੇ ਵਿੱਚ, ਕੁਝ ਲੋਕਾਂ ਨੇ ਪੰਜਾਬ ਦੀ ਪਿੱਠ ਦੇ ਵਿੱਚ ਛੁਰਾ ਮਾਰਿਆ ਹੈ ਟੂਲ ਪਲਾਜ਼ੇ ਨੂੰ ਬੰਦ ਕਰਨ ਵਾਸਤੇ। ਇਸ ਤੋਂ ਪਹਿਲਾਂ ਵੀ ਕਈ ਬਹੁਤ ਧਰਨੇ ਲੱਗ ਚੁੱਕੇ ਨੇ, ਪਰ ਉਹਨਾਂ ਦਾ ਕੋਈ ਅਸਰ ਨਹੀਂ ਹੋਇਆ। ਅੱਜ ਉਹ ਸਰਕਾਰ ਦੇ ਨੁਮਾਇੰਦੇ ਜੋ ਕਿ ਪਹਿਲਾਂ ਟੂਲ ਪਲਾਜ਼ੇ ਤੇ ਧਰਨੇ ਲਾਉਂਦੇ ਸੀ ਟੂਲ ਪਲਾਜ਼ੇ ਨੂੰ ਬੰਦ ਕਰਨ ਵਾਸਤੇ, ਅੱਜ ਐਤਵਾਰ ਤੋਂ ਧਰਨਾ ਲੱਗ ਰਿਹਾ। ਅੱਜ ਉਹ ਸਰਕਾਰ ਦੇ ਨੁਮਾਇੰਦੇ ਕਿੱਥੇ ਨੇ ਜਿਹੜੇ ਕਿ ਇਸ ਨੂੰ ਬੰਦ ਕਰਨਾ ਚਾਹੁੰਦੇ ਸੀਗੇ? ਅੱਜ ਕਿਉਂ ਨਹੀਂ ਬੰਦ ਕਰ ਰਹੇ? ਅੱਜ ਸਰਕਾਰ ਆਪਣੀ ਆਵਾਜ਼ ਨੂੰ ਕਿਉਂ ਨਹੀਂ ਬੁਲੰਦ ਕਰ ਰਹੀ ਕਿ ਜੋ ਲੋਕਾਂ ਦੇ ਉੱਤੇ ਇੰਨਾ ਬਰਡਨ ਪੈ ਰਿਹਾ ਸੀਗਾ? ਆਹ ਦੇਖੋ ਤੁਹਾਡੇ ਸਾਹਮਣੇ, ਐਤਵਾਰ ਤੋਂ ਲੈ ਕੇ ਹੁਣ ਤੱਕ ਜਿੰਨੀਆਂ ਗੱਡੀਆਂ ਜਾਂਦੀਆਂ, ਜਾਂ ਕੁਛ ਜਲੰਧਰ ਨੂੰ ਜਾ ਰਹੀਆਂ, ਕੁਛ ਲੁਧਿਆਣੇ ਤੋਂ ਆ ਰਹੀਆਂ ਨੇਗੀਆਂ, ਉਹ ਗੱਡੀਆਂ ਸਾਰੀਆਂ ਫ੍ਰੀ ਨਿਕਲ ਰਹੀਆਂ ਨੇਗੀਆਂ ਔਰ ਸਾਰਿਆਂ ਦੇ ਜੋ ਸਾਰਿਆਂ ਦੀ ਜੋ ਸੇਵਿੰਗ ਹੈ ਉਹ ਬਚਤ ਹੋ ਰਹੀ ਹੈ। ਮੈਂ ਫਿਰ ਸੈਂਟਰ ਸਰਕਾਰ ਨੂੰ ਬੇਨਤੀ ਕਰਦਾ ਹਾਂ, ਸੈਂਟਰ ਸਰਕਾਰ ਦੇ ਨੁਮਾਇੰਦੇ ਨੂੰ ਬੇਨਤੀ ਕਰਦਾ ਹਾਂ ਕਿ ਇਸ ਨੂੰ ਟੂਲ ਟੈਕਸ ਨੂੰ, ਸਭ ਤੋਂ ਪਹਿਲਾਂ ਗੱਲ ਤਾਂ ਹੈ ਸਾਡੇ ਪੰਜਾਬ ਦੀ, ਸਾਡੇ ਲੁਧਿਆਣੇ ਦੀ ਮੰਗ ਹੈ ਕਿ ਪੰਜਾਬ ਦਾ ਸਭ ਤੋਂ ਮਹਿੰਗਾ ਟੂਲ ਜੋ ਟੂਲ ਟੈਕਸ ਹੈ, ਲਾਡੋਵਾਲ ਟੂਲ ਟੈਕਸ ਹੈ, ਇਸ ਨੂੰ ਤੁਰੰਤ ਬੰਦ ਕੀਤਾ ਜਾਏ ਕੀਤਾ ਜਾਵੇ। ਜੋ ਇਹਦਾ ਸਮਾਂ ਹੈ ਉਹ ਪੂਰਾ ਹੋ ਚੁੱਕਿਆ ਹੈ ਤੇ ਜੇ ਸਰਕਾਰ ਫਿਰ ਵੀ, ਜੇ ਜੋ ਅਥਾਰਟੀ ਹੈ, ਜੋ ਮਿਨਿਸਟਰ ਦੇ ਇਸ਼ਾਰੇ ਨਾਲ ਇਹ ਟੂਲ ਟੈਕਸ ਚੱਲ ਰਿਹਾ ਹੈ, ਇਹ ਆਪਦਾ ਸਮਾਂ ਪੂਰਾ ਕਰ ਚੁੱਕਿਆ ਹੈ। ਇਸ ਨੂੰ ਸਰਕਾਰ ਬੰਦ ਕਰਨਾ ਚਾਹੇ ਤਾਂ ਨੋਟੀਫਿਕੇਸ਼ਨ ਦੇ ਕੇ ਕੱਲ੍ਹ ਨੂੰ ਬੰਦ ਕਰ ਸਕਦੀ ਹੈ। ਮੈਂ ਇਸ ਫੇਰ ਦੁਬਾਰਾ ਤੋਂ ਮੈਂ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਕਰਦਾ, ਮੀਡੀਆ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ, ਜਿਹੜੇ ਕਿ ਐਤਵਾਰ ਤੋਂ ਸਾਡੇ ਨਾਲ ਇਸ ਟੂਲ ਟੈਕਸ ਤੇ ਡਟ ਕੇ ਸਾਡੇ ਨਾਲ ਖੜੇ ਨੇ ਔਰ ਲੋਕਾਂ ਦੇ ਹਿੱਤ ਵਿੱਚ ਖੜੇ ਨੇ, ਲੋਕਾਂ ਦੇ ਪਿਆਰ ਵਿੱਚ ਖੜੇ ਨੇ ਔਰ ਭਾਰਤ ਦੇ ਵਾਧੂ ਉੱਤੇ ਜੋ ਵਾਧੂ ਬੋਝ ਪੈ ਰਿਹਾ ਉਸ ਨੂੰ ਸੇਵਿੰਗ ਕਰਨ ਵਾਸਤੇ, ਬਚਤ ਬਚ ਕਰਨ ਵਾਸਤੇ ਖੜੇ ਆ। ਇੰਨਾ ਕਹਿੰਦਾ ਹੋਇਆ ਮੈਂ ਮੀਡੀਆ ਦਾ ਧੰਨਵਾਦ ਕਰਦਾ।
ਮੈਂ ਸੁਰਿੰਦਰ ਸਿੰਘ ਪਵਾਰ, ਕਿਸਾਨ ਆਗੂ, ਜ਼ਿਲ੍ਹਾ ਲਾਡੋਵਾਲ। ਅਸੀਂ ਅੱਜ ਤੋਂ ਦੋ ਸਾਲ ਪਹਿਲਾਂ ਵੀ ਇਸ ਟੂਲ ਟੈਕਸ ਤੇ ਜੋ ਧਰਨਾ ਧਰਨਾ ਲਾਇਆ ਸੀਗਾ ਤੇ ਉਹ ਅੰਗਿਆਰੀ ਤੋਂ ਭਾਂਬੜ ਬਣ ਕੇ ਫਿਰ ਦਿੱਲੀ ਜਾ ਕੇ ਸਾਨੂੰ ਘਰ ਬਣਾਉਣੇ ਪਏ। ਇਸੇ ਤਰ੍ਹਾਂ ਅਸੀਂ ਇੱਥੇ ਟੂਲ ਪਲਾਜ਼ਾ ਤੇ ਵੀ ਘਰ ਬਣਾਏ ਤੋਂ ਦੋ ਸਾਲ ਪਹਿਲਾਂ, ਉਹ ਸਮਾਪਤੀ ਵੀ ਹੋਇਆ ਤੇ ਉਦੋਂ ਜੋ ਕਾਲੇ ਕਾਨੂੰਨ ਉਹ ਵਾਪਸ ਲਏ, ਕੁਝ ਲੋਲੀਪੌਪ ਦੇ ਕੇ ਸਾਡੇ ਲੀਡਰਾਂ ਨੂੰ, ਮੁੱਖ ਮੰਤਰੀ ਦੇ ਸੁਪਨੇ ਦਵਾ ਕੇ ਸਾਨੂੰ ਥੋੜ੍ਹਾ ਜਿਹਾ ਭੁਲੇਖੇ ਵਿੱਚ ਰੱਖਿਆ। ਫਿਰ ਦੁਬਾਰਾ ਸਾਡੇ ਇਸ ਟਾਈਮ ਦਿੱਲੀ ਆਪਣਾ ਖਨੌਰੀ ਬਾਰਡਰ ਤੇ ਬੈਠੇ ਆ ਤੇ ਇੰਨੀ ਕਹਿਰ ਦੀ ਧੁੱਪ ਆ। ਇਹ ਟੂਲ ਪਲਾਜ਼ਾ ਦੇ ਹੁਣ ਰੇਟ ਵਧਾਏ ਨੇ ਇਹਨਾਂ ਨੇ, ਪੁਰਾਣੀਆਂ ਸੜਕਾਂ ਨੇ, ਪੁਰਾਣਾ ਹੀ ਸਭ ਕੁਝ ਹੈ।
ਜਦ ਤੱਕ ਇਹ ਟੂਲ ਦੇ ਰੇਟ ਨਹੀਂ ਘਟਾਉਂਦੇ ਆਪਣੀ ਮਰਜ਼ੀ ਨਾਲ ਬਣਾਏ, ਇਹ ਐਤਵਾਰ ਤੋਂ ਧਰਨਾ ਚੱਲ ਰਿਹਾ ਹੈ। ਸਾਡੇ ਆਪਣੇ ਕਾਰਡ ਬਣੇ ਹੋਏ ਨੇ, ਸਾਨੂੰ ਕਿਸੇ ਖਰਚੇ ਕਿਸੇ ਚੀਜ਼ ਦੀ ਕਿਸਾਨਾਂ ਨੇ ਆਪਦੇ ਵਾਸਤੇ ਧਰਨਾ ਨਹੀਂ ਲਾਇਆ, ਇਹ ਪਬਲਿਕ ਵਾਸਤੇ ਆ। ਹਰ ਇੱਕ ਦੀ ਪਰਚੀ ਸਾਢੇ ਚਾਰ ਸੌ ਗੱਡੀ ਦੀ ਕਰਤੀ ਆ ਇੱਕ ਪਾਸੇ ਦੀ, ਜਾਂ ਲਾ ਲਓ ਵੱਡੇ ਵੱਡੇ ਜਿਹੜੇ ਟਰਾਲੇ ਆ ਚੌਦਾਂ ਸੌ ਤੇਰਾਂ ਸੌ ਰੁਪਈਆ, ਤੇ ਬਹੁਤ ਕਮਾਈ ਹੋ ਰਹੀ ਹੈ। ਲੇਕਿਨ ਇਹ ਜਿਹੜਾ ਟੂਲ ਪਲਾਜ਼ਾ ਪਤਾ ਲੱਗਿਆ ਵੀ ਦੋ ਸਾਲ ਤੋਂ ਇਹਦੀ ਮਿਆਦ ਖਤਮ ਹੋ ਚੁੱਕੀ ਹੈ।
ਹਾਂਜੀ,
ਕੋਈ ਇਹਨਾਂ ਨੇ ਰਜਿਸਟਰੀ ਤਾਂ ਕਰਾ ਨਹੀਂ ਲਈ ਵੀ ਇਹ ਆਪਾਂ ਨੂੰ ਕੁਝ ਦੱਸ ਨਹੀਂ ਰਹੇ। ਕੋਈ ਆਰਟੀ ਪਾ ਕੇ ਪਤਾ ਲੱਗ ਜਾਂਦਾ ਬੰਦੇ ਦਾ ਵੀ ਇਹਦਾ ਕੀ ਇਹਦਾ ਕਿੰਨੀ ਮਿਆਦ ਆ। ਇਸ ਕਰਕੇ ਇਹ ਜਿਹੜਾ ਪਬਲਿਕ ਦੇ ਬੋਝ ਪੈ ਰਿਹਾ। ਪਹਿਲਾਂ ਉਹਨੇ ਦਾ ਡੀਜ਼ਲ ਪਾਉਣਾ ਹੁੰਦਾ ਅਗਲੇ ਨੇ ਤੇ ਉਦੋਂ ਦੁੱਗਣੀ ਦੀ ਪਰਚੀ ਲੱਗ ਜਾਂਦੀ ਹੈ, ਕਿਉਂ ਪੰਜਾਹ ਰੁਪਏ ਦਾ ਪੈਟਰੋਲ ਪਾ ਕੇ ਸੌ ਰੁਪਏ ਦਾ ਪਾ ਕੇ ਅਗਲਾ ਕਾਰ ਤੇ ਫਿਲੌਰ ਜਾਣਾ ਹੁੰਦਾ, ਲੇਕਿਨ ਜਿਹੜੀ ਪਰਚੀ ਹੈ ਸਭ ਤੋਂ ਜ਼ਿਆਦਾ ਪਬਲਿਕ ਤੇ ਬੋਝ ਹੈ।
ਬਿਲਕੁਲ ਜੀ,
ਇਸ ਕਰਕੇ ਅਸੀਂ ਪਬਲਿਕ ਨੂੰ ਅਪੀਲ ਕਰਦੇ ਹਾਂ, ਤੁਹਾਡੇ ਹੱਕ ਵਾਸਤੇ ਖੜੇ ਹਾਂ, ਲੜ ਰਹੇ ਹਾਂ। ਗੱਡੀਆਂ ਚਾਰ ਤਰੀਕ ਤੋਂ ਫ੍ਰੀ ਟੂਲ ਨੇ ਇਹ, ਲੇਕਿਨ ਇਹ ਫ੍ਰੀ ਕੀਤੇ ਨਹੀਂ ਜਾ ਰਹੇ। ਸਾਡੀ ਆਪਣੀ ਸੜਕ, ਆਪਣੇ ਆਪਣੇ ਘਰ ਨੂੰ ਜਾਣ ਵਾਸਤੇ ਸਾਡੇ ਪੈਸੇ ਲੱਗ ਰਹੇ ਆ।
ਬਿਲਕੁਲ,
ਇਸ ਕਰਕੇ ਮੈਂ ਬੇਨਤੀ ਕਰੂੰਗਾ, ਜਿਹੜੇ ਸਾਡੇ ਪੰਜਾਬ ਦੇ ਵਿੱਚ ਇਸ ਟਾਈਮ ਐਮਪੀ ਚੁਣ ਕੇ ਗਏ ਨੇ, ਤੇਰਾਂ ਐਮਪੀ ਚੁਣੇ ਨੇ, ਕਿਸੇ ਪਾਰਟੀ ਨਾਲ ਵੀ ਸੰਬੰਧਿਤ ਹੈ, ਲੇਕਿਨ ਜਾ ਕੇ ਸਾਡੇ ਪੰਜਾਬ ਦੀ ਗੱਲ ਦਿੱਲੀ ਚੱਕਣ ਵੀ ਟੂਲ ਪਲਾਜ਼ੇ ਨਜਾਇਜ਼ ਕਿਉਂ ਲਾਏ ਨੇ, ਕਿਉਂ ਪਬਲਿਕ ਨੇ ਇਹਨਾਂ ਨੂੰ ਚੁਣ ਕੇ ਭੇਜਿਆ।
ਹਾਂਜੀ
ਇਹਨਾਂ ਨੂੰ ਮੈਂ ਅਪੀਲ ਕਰਦਾ, ਇਹਨਾਂ ਦੀ ਡਿਊਟੀ ਵੀ ਬਣਦੀ ਹੈ, ਜੋ ਕਿਸਾਨ ਜਦੋਂ ਕਦੇ ਸਮਾਂ ਇੱਦਾਂ ਦਾ ਆਉਂਦਾ ਕਿਸਾਨਾਂ ਦਾ ਵੱਡਾ ਦਿੱਲੀ ਜਾ ਕੇ ਕਰਨ ਦਾ, ਤੇ ਜੇ ਸਾਡੇ ਮੂਹਰੇ ਐਮਪੀ ਲੱਗ ਕੇ ਤੁਰ ਪਏ, ਐਮਐਲਏ ਲੱਗ ਕੇ ਮੂਹਰੇ ਤੁਰ ਪਏ ਕਿਸਾਨ ਪੰਜਾਬ ਦੀ ਗੱਲ ਕਰਨ ਵਾਸਤੇ, ਤੇ ਅੱਗੇ ਵਾਸਤੇ ਕਿਤੇ ਬੈਰੀਗੇਟ ਨਹੀਂ ਲੱਗਣਗੇ, ਨਾ ਕਿਤੇ ਸੜਕ ਤੇ ਸੂਏ ਲੱਗਣਗੇ। ਇਹ ਮੇਰੀ ਪੰਜਾਬ ਦੇ ਜੋ ਚੁਣੇ ਹੋਏ ਨਵੇਂ ਐਮਪੀ ਨੇ ਸਾਰਿਆਂ ਨੂੰ ਅਪੀਲ ਕਰਦਾ, ਕਿਸੇ ਪਾਰਟੀ ਦੇ ਉੱਤੇ ਵੀ ਹੈਗੇ ਨੇ, ਜਦੋਂ ਅਸੈਂਬਲੀ ਵਿੱਚ ਗੱਲ ਰੱਖ ਸਕਦੇ ਨੇ, ਉਹ ਪਬਲਿਕ ਨੇ ਬਣਾ ਕੇ ਇਹਨਾਂ ਨੂੰ ਭੇਜਿਆ ਵਾ, ਉਹ ਪਬਲਿਕ ਦੀ ਗੱਲ ਕਰਨਗੇ। ਅੱਜ ਜਦੋਂ ਲੋਕਾਂ ਦਾ ਪੈਸਾ ਬਿਲਕੁਲ ਆਪਣੇ ਕੰਮ ਨੂੰ ਜਾ ਰਿਹਾ, ਬੰਦਾ ਪੈਸਾ ਲਾ ਰਿਹਾ, ਘਰ ਨੂੰ ਆ ਲਿਆ ਲਾ ਰਿਹਾ। ਮੈਂ ਬਾਰ-ਬਾਰ ਇਹ ਅਪੀਲ ਕਰੂੰਗਾ ਵੀ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜਾ ਟੂਲ ਆ, ਜੇ ਇਹਨਾਂ ਨੇ ਨਾ ਬੰਦ ਕੀਤਾ, ਇਹ ਸੰਘਰਸ਼ ਸਾਡਾ ਜਾਰੀ ਰਹੂਗਾ। ਅਸੀਂ ਫਿਰ ਪੱਕੇ ਘਰ ਬਣਾਵਾਂਗੇ। ਇਹਨੂੰ ਚਾਰ ਦਿਨ ਲੱਗਣੇ, ਇਹਨੂੰ ਚਾਰ ਮਹੀਨੇ ਲੱਗਣ, ਚਾਹੇ ਸਾਲ ਲੱਗਣ, ਕਿਉਂ ਅਸੀਂ ਉਹ ਇਨਸਾਨ ਆ, ਅਸੀਂ ਫਿਰ ਜਿਹੜਾ ਦਿਨ ਤਿਉਹਾਰ ਮਨਾਉਂਦੇ ਆ, ਅਸੀਂ ਫਿਰ ਸੜਕ ਤੇ ਹੀ ਮਨਾਉਂਦੇ ਆ, ਚਾਹੇ ਸਾਹਿਬਜ਼ਾਦਿਆਂ ਦਾ ਹੋਵੇ, ਚਾਹੇ ਕਿਸੇ ਬੱਚੇ ਦਾ ਬਰਥਡੇ ਹੋਵੇ। ਅੱਗੇ ਵੀ ਸਾਡੇ ਇਹੀ ਕੰਮ ਚੱਲਦਾ। ਕਾਰਨ ਕੀ ਹੈ ਵੀ ਆਖਰਕਾਰ ਜੇ ਅੱਜ ਮੌਕਾ ਨਹੀਂ ਸੰਭਾਲਿਆ ਪਬਲਿਕ ਨੇ, ਜਿਹੜੇ ਪਿੰਡਾਂ ਦੇ ਲੋਕ ਨੇ, ਮੈਂ ਅਪੀਲ ਕਰੂੰਗਾ ਮੀਡੀਆ ਦੇ ਰਾਹੀਂ ਮੀਡੀਆ ਦੇ ਰਾਹੀਂ ਜਿਹੜਾ ਬੇਟ ਇਲਾਕਾ, ਲੁਧਿਆਣਾ, ਲਾਡੋਵਾਲ ਨਾਲ ਫਿਲੌਰ ਪੈਂਦਾ, ਸਾਰੇ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਅੱਜ ਤੁਹਾਨੂੰ ਸਮਾਂ ਵਾ ਟੂਲ ਪਲਾਜ਼ਾ ਲਾਡੋਵਾਲ ਤੇ ਆ ਕੇ ਸਾਥ ਦਿਓ। ਇਹੋ ਜਿਹੀ ਗਰਮੀ ਦੇ ਵਿੱਚ ਘਰੋਂ ਕੋਈ ਨਿਕਲਣ ਨੂੰ ਤਿਆਰ ਨਹੀਂ। ਕਿਸਾਨ ਆਪਣੇ ਭਾਈਚਾਰੇ ਵਾਸਤੇ ਖੜਾ ਵਾ, ਆਪਣੇ ਗਰੀਬ ਤਬਕੇ ਵਾਸਤੇ, ਮਜ਼ਦੂਰਾਂ ਵਾਸਤੇ। ਇਸ ਕਰਕੇ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਮੀਡੀਆ ਦਾ, ਜੋ ਕਿ ਇਹ ਮੋਦੀ ਸਾਹਿਬ ਨੂੰ ਇਹ ਸਾਡੀ ਬੇਨਤੀ ਨੂੰ ਪਹੁੰਚਾ ਦੇਣਾ ਵੀ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਟੂਲ ਜਿਹੜਾ ਵਾ ਖਤਮ ਹੀ ਕਰ ਦਿਆਂਗੇ।
ਹਾਂ
ਇਹ ਅਪੀਲ ਕਰਦੇ ਹਾਂ ਮੋਦੀ ਸਾਹਿਬ ਨੂੰ।
ਭਾਈ, ਜਿਵੇਂ ਤੁਸੀਂ ਐਮਪੀ ਚੁਣਾਵਾਂ ਦੀ ਗੱਲ ਕੀਤੀ ਹੈ, ਇਹ ਸ਼ਖਸ ਸਾਡੇ ਨਾਲ ਖੜੇ ਨੇ, ਇਹਨਾਂ ਦੇ ਵੀ ਐਮਪੀ ਦੇ ਚੁਣਾਵ ਲੜੇ ਨੇ।
ਹਾਂ, ਇਹ ਵੀ ਆਪਣੀ ਗੱਲ ਰੱਖ ਸਕਦੇ ਆ।
ਹਾਂ ਸਰ, ਤੁਸੀਂ ਐਮਪੀ ਦੇ ਚੁਣਾਵ ਲੜੇ ਅਸੀਂ ਸੁਣਿਆ, ਥੋੜਾ ਦੱਸੋ ਤੁਹਾਡਾ ਐਕਸਪੀਰੀਅੰਸ ਕਿੱਦਾਂ ਦਾ ਰਿਹਾ ਲੋਕਤੰਤਰ ਦੇ ਵਿੱਚ ਚੁਣਾਵ 'ਚ ਖੜਨ ਦਾ?
ਆਓ ਜੀ। ਸਭ ਤੋਂ ਪਹਿਲੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਰਕੇਸ਼ ਕੁਮਾਰ ਸੁਨਹਿਰਾ ਭਾਰਤ ਪਾਰਟੀ ਤੋਂ ਐਮਪੀ ਇਲੈਕਸ਼ਨ ਲੜੇ ਸੀ। ਮੈਂ ਟੌਪ ਦਸ ਲਿਸਟ ਮੇਰਾ ਨਾਮ ਆਇਆ, ਮੈਂ ਅੱਠਵੇਂ ਨੰਬਰ ਤੇ ਆਇਆ ਵਾਂ ਤੇ ਮੈਨੂੰ ਇੱਕੀ ਸੌ ਵੋਟ ਪਈ, ਜਿਹਦੇ ਵਿੱਚ ਮੈਨੂੰ ਸਾਰੇ ਹੀ ਕਿਸਾਨ ਭਰਾਵਾਂ ਦਾ, ਆਮ ਪਬਲਿਕ ਦਾ ਸਹਿਯੋਗ ਰਿਹਾ। ਪਰ ਨਵਾਂ ਹੋਣ ਕਰਕੇ ਕਹਿੰਦੇ ਨੇ ਇੱਕ ਦੋ ਵਾਰੀ ਸਾਨੂੰ ਲੜਨਾ ਪੈਂਦਾ ਵਾ, ਪਹਿਲੀ ਵਾਰੀ ਜਿੱਤ ਹਾਸਲ ਨਹੀਂ ਹੁੰਦੀ। ਤੇ ਅੱਜ ਅਸੀਂ ਮੇਨ ਜੋ ਇੱਕ ਮੁੱਦਾ ਹੈ, ਲਾਡੋਵਾਲ ਪੁਲ ਦੇ ਉੱਪਰ ਜਿਹੜਾ ਇਹ ਟੋਲ ਪਲਾਜ਼ਾ ਨਜਾਇਜ਼ ਬਣਿਆ ਹੋਇਆ, ਜਿਸ 'ਚ ਨਜਾਇਜ਼ ਵਸੂਲੀ ਪਿਛਲੇ ਕਿੰਨੇ ਸਮਿਆਂ ਤੋਂ ਚੱਲਦੀ ਆ ਰਹੀ ਹੈ। ਜਿਹੜੀ ਇਹ ਨਜਾਇਜ਼ ਵਸੂਲੀ ਹੈ, ਲੋਕਾਂ ਦੀ ਜੇਬਾਂ ਨੂੰ ਲੁੱਟਿਆ ਜਾ ਰਿਹਾ, ਇੰਨੇ ਸਮਿਆਂ ਤੋਂ ਲੁੱਟਿਆ ਜਾ ਰਿਹਾ, ਪਰ ਇਹਨੂੰ ਅੱਜ ਕਿਸਾਨ ਮਜ਼ਦੂਰ ਯੂਨੀਅਨ ਦੇ ਪ੍ਰਧਾਨਾਂ ਦੁਆਰਾ ਇਹਨੂੰ ਅੱਜ ਕਾਬੂ ਕਰ ਲਿਆ ਗਿਆ ਹੈ। ਇੱਥੇ ਮਨਜੀਤ ਸਿੰਘ ਘੁਮਾਣਾ ਜੀ, ਪੰਜਾਬ ਪ੍ਰਧਾਨ ਗਿੱਲ ਸਾਹਿਬ, ਦਿਲਬਾਗ ਸਿੰਘ ਗਿੱਲ ਜੀ ਤੇ ਪੰਜਾਬ ਦੇ ਸਕੱਤਰ ਸਾਡੇ ਮਨਜੀਤ ਸਿੰਘ ਅਰੋੜਾ ਜੀ ਮੇਰੇ ਨਾਲ ਮੌਜੂਦ ਨੇ। ਹੋਰ ਵੀ ਸਾਡੇ ਨਾਲ ਲੀਡਰਸ਼ਿਪ ਸੀਨੀਅਰ ਮੌਜੂਦ ਨੇ, ਜਥੇ ਜਥੇਬੰਦ ਆਗੂ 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 ਜਿਹੜੇ ਹੈਗੇ ਨੇ ਮੌਜੂਦ ਨੇ। ਦੇਖੋ ਜੀ, ਇਹ ਜਿਹੜਾ ਲਾਡੋਵਾਲ ਟੋਲ ਪਲਾਜ਼ਾ ਇਹ ਪੰਜਾਬ ਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਹੈ। ਇਹ ਨਾ ਤਾਂ ਕਿਸੇ ਪ੍ਰੈਸ ਦੀ ਬੇਨਤੀ ਸਵੀਕਾਰ ਕਰਦਾ, ਨਾ ਕਿਸੇ ਪੁਲਿਸ ਮੁਲਾਜ਼ਮ ਦੀ ਬੇਨਤੀ ਸਵੀਕਾਰ ਕਰਦਾ, ਨਾ ਕਿਸੇ ਹੋਰ ਦੀ ਕਰਦਾ। ਇਹ ਇੰਨੀ ਕੁ ਲੁੱਟ ਮਚਾਉਂਦੇ ਨੇ ਕਿ ਇਹਨਾਂ ਨੇ ਹੁਣ ਲੋਕਾਂ ਦੇ ਨਾਲ ਤਾਂ ਦੋ ਸੌ ਢਾਈ ਸੌ ਦੀ ਲੁੱਟ ਤਾਂ ਮਚਾਈ ਹੋਈ ਸੀ, ਹੁਣ ਇਹਨਾਂ ਨੇ ਆਪਦੇ ਰੇਟ ਵਧਾ ਕੇ ਚਾਰ ਸੌ ਦੇ ਕਰੀਬ ਲੈ ਆਏ ਨੇ। ਚਾਰ ਸੌ ਰੁਪਏ ਦਾ ਜਿਹੜਾ ਇਹਨਾਂ ਦਾ ਇਹ ਕੀਤਾ ਗਿਆ ਟੋਲ ਪਲਾਜ਼ਾ, ਉਹ ਇੰਨਾ ਕੁ ਮਹਿੰਗਾ ਹੈ, ਆਮ ਬੰਦੇ ਦੀ ਬੱਸ ਦੀ ਗੱਲ ਨਹੀਂ ਹੈਗੀ, ਠੀਕ ਹੈ ਜੀ। ਪਰ ਮਰਦਾ ਬੰਦਾ ਕੀ ਨਹੀਂ ਕਰਦਾ, ਕਿਸੇ ਨੇ ਕਿੱਥੇ ਜਾਣਾ, ਕਿਸੇ ਨੇ ਕੰਮ ਜਾਣਾ, ਮਜਬੂਰੀ ਦੇ ਵਿੱਚ ਟੋਲ ਦੇ ਕੇ ਜਾਂਦੇ ਹੋ। ਤੁਸੀਂ ਵੀ ਮੀਡੀਆ ਤੋਂ, ਲੁਧਿਆਣਾ ਇਨਫੋ ਤੋਂ ਹੈਗੇ ਹੋ। ਮੈਂ ਸਭ ਤੋਂ ਪਹਿਲਾਂ ਲੁਧਿਆਣਾ ਇਨਫੋ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦਾ, ਸਟਾਫ ਦਾ ਵੀ ਤੇ ਮਾਲਕਾਂ ਦਾ ਵੀ, ਜਿਨ੍ਹਾਂ ਨੇ ਐਡੀ ਪੰਤਾਲੀ ਡਿਗਰੀ ਗਰਮੀ ਦੇ ਵਿੱਚ ਆਪਣੀ ਨਿਸ਼ਕਾਮ ਸੇਵਾ ਤੁਸੀਂ ਨਿਭਾ ਰਹੇ ਹੋ। ਸਾਡੇ ਕਿਸਾਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਤੁਸੀਂ ਆਹ ਕਵਰਿੰਗ ਕਰ ਰਹੇ ਹੋ, ਲੋਕਾਂ ਤੱਕ ਸਾਡੀ ਗੱਲਾਂ ਪਹੁੰਚਾ ਰਹੇ ਹੋ, ਲੋਕਾਂ ਦੇ ਨਾਲ ਸਾਨੂੰ ਆਪਣੇ ਚੈਨਲ ਨਾਲ ਜੋੜ ਰਹੇ ਹੋ ਤਾਂ ਕਿ ਦਰਸ਼ਕ ਸਾਡੀ ਗੱਲ ਨੂੰ ਸੁਣ ਸਕਣ। ਮੈਂ ਇਹੀ ਬੇਨਤੀ ਕਰ ਰਿਹਾ ਕਿ ਕਹਿੰਦੇ ਇਲੈਕਸ਼ਨ ਲੜਨ ਖਾਤਰ ਪੰਤਾਲੀ ਕੈਂਡੀਡੇਟ ਖੜੇ ਹੋਏ ਸੀਗੇ ਲੁਧਿਆਣਾ ਤੋਂ, ਪਰ ਇੱਥੇ ਅੱਜ ਕੋਈ ਕੈਂਡੀਡੇਟ ਇੱਥੇ ਇਸ ਗੱਲ ਨੂੰ ਲੈ ਕੇ ਮੁੱਦਾ ਚੁੱਕਣ ਲਈ ਖੜਾ ਨਹੀਂ ਹੋ ਰਿਹਾ, ਕਿਉਂਕਿ ਜਦੋਂ ਵੀ ਕੋਈ ਗੱਲ ਹੁੰਦੀ ਹੈ ਫਲ ਲੈਣ ਲਈ ਤਾਂ ਆ ਜਾਂਦਾ ਇਲੈਕਸ਼ਨ ਦੇ ਵਿੱਚ। ਤੁਸੀਂ ਯਕੀਨ ਕਰਿਓ, ਡੇਢ ਸੌ ਫਾਰਮ ਭਰੇ ਗਏ ਸੀ ਐਮਪੀ ਕੈਂਡੀਡੇਟ ਲਈ, ਪਰ ਇਕੱਲੇ ਉਹਦੇ ਮੈਨੂੰ ਨਹੀਂ ਲੱਗਦਾ ਕਿ ਉਹਦੇ ਹੋਰ ਕੋਈ ਕੈਂਡੀਡੇਟ ਆਇਆ ਹੋਵੇਗਾ। ਆ ਹੁਣੇ ਇੱਕ ਤਰੀਕ ਨੂੰ ਇਲੈਕਸ਼ਨ ਹੋਏ ਸੀਗੇ। ਇਹ ਇੱਥੇ ਮਨਜੀਤ ਸਿੰਘ ਅਰੋੜਾ ਜੀ ਦਾ ਮੈਨੂੰ ਫੋਨ ਆਇਆ ਬਹੁਤ ਜ਼ਰੂਰੀ ਕਿ ਵੀ ਤੁਸੀਂ ਇੱਥੇ ਆਓ, ਇੱਥੇ ਆਹ ਗੱਲਬਾਤ ਹੋ ਗਈ ਹੈ। ਮੈਂ ਥੋੜ੍ਹਾ ਆਊਟ ਆਫ ਸਟੇਸ਼ਨ ਚੱਲ ਰਿਹਾ ਸੀਗਾ। ਮੈਂ ਸ਼ਾਮ ਨੂੰ ਹੀ ਆਪਣੀ ਤਿਆਰੀ ਖਿੱਚੀ ਤੇ ਅੱਜ ਮੈਂ ਇੱਥੇ ਮੋਰਚੇ ਤੇ ਆ ਕੇ ਡਟ ਗਿਆ, ਕਿਉਂਕਿ ਸ਼ੰਭੂ ਬਾਰਡਰ ਹੋ ਗਿਆ, ਖਨੌਰੀ ਹੋ ਗਿਆ, ਜਾਂ ਕੋਈ ਵੀ ਕਿਸਾਨ ਭਾਈ ਮੋਰਚੇ ਦਾ ਬਾਰਡਰ ਹੋ ਗਿਆ, ਜਾਂ ਰੇਲ ਰੋਕੋ ਅੰਦੋਲਨ ਹੋ ਗਿਆ। ਮੈਂ ਸਮਾਜ ਸੇਵਕ ਵੀ ਆ, ਮੈਂ ਪੋਲੀਟੀਸ਼ੀਅਨ ਵੀ ਆ, ਪਰ ਜਿਹੜੀ ਇਹ ਗੈਰ ਰਾਜਨੀਤਿਕ ਰਾਜਨੀਤਿਕ ਜਿਹੜੀ ਪਾਰਟੀਆਂ ਨੇ, ਇਹਨਾਂ ਨਾਲ ਮੇਰਾ ਰਿਸ਼ਤਾ ਬਹੁਤ ਗੂੜਾ ਹੈ। ਇਹ ਜਿੱਥੇ ਜਿੱਥੇ ਮੈਨੂੰ ਸੇਵਾ ਲਾਉਂਦੇ ਨੇ, ਜਿੱਥੇ ਜਿੱਥੇ ਲੋੜ ਪੈਂਦੀ ਹੈ, ਮੈਂ ਆਪਣੇ ਆਪ ਹੀ ਚਲਿਆ ਜਾਂਦਾ, ਮੇਰੇ ਤੋਂ ਰਿਹਾ ਨਹੀਂ ਜਾਂਦਾ, ਮੇਰੀ ਜ਼ਮੀਨ ਮੈਨੂੰ ਅਲਾਉ ਨਹੀਂ ਕਰਦੀ ਹੈ। ਬਾਕੀ ਰਹਿ ਗਈ ਸਰਕਾਰਾਂ ਦੀਆਂ ਗੱਲਾਂ, ਦੇਖੋ ਇੱਥੇ ਬੈਠਿਆਂ ਨੂੰ ਇੰਨਾ ਟਾਈਮ ਹੋ ਗਿਆ, ਤਿੰਨ ਦਿਨ ਹੋ ਗਏ, ਚਾਰ ਦਿਨ, ਇੱਕ ਵੀ ਸਰਕਾਰ ਦਾ ਨੁਮਾਇੰਦਾ ਉਰੇ ਆਇਆ ਨਹੀਂ। ਨਾ ਹੀ ਉਰੇ ਬਾਨਵੇਂ ਐਮ ਐਲ ਏ ਵਿੱਚੋਂ ਇੱਕ ਵਾਰੀ ਇੱਕ ਐਮ ਐਲ ਏ ਆ ਕੇ ਖੰਗਿਆ ਵਾ, ਨਾ ਹੀ ਨਵਾਂ ਐਮ ਪੀ ਜਿਹੜਾ ਬਣਿਆ ਹੋਇਆ ਰਾਜਾ ਵੜਿੰਗ ਇੱਥੇ ਆ ਕੇ ਖੰਗਿਆ ਵਾ। ਇੱਥੇ ਆ ਕੇ ਗੱਲ ਕਰਦਾ, ਤੂੰ ਲੁਧਿਆਣੇ ਦੀ ਜ਼ਿੰਮੇਵਾਰੀ ਲਈ ਸੀ, ਤੂੰ ਤਾਂ ਕਹਿੰਦਾ ਸੀਗਾ ਮੇਰਾ ਹਲਕਾ ਮੇਰਾ ਪਰਿਵਾਰ, ਆਹ ਤੇਰਾ ਪਰਿਵਾਰ ਦੇਖ ਰੋਡ ਤੇ ਖੜਾ ਪੰਤਾਲੀ ਡਿਗਰੀ ਧੁੱਪ ਦੇ ਵਿੱਚ। ਆਹ ਲੋਕ ਜਿਹੜੇ ਜਾ ਰਹੇ ਨੇ ਸਾਡੇ ਆਪਣੇ ਨੇ, ਅਸੀਂ ਇਹਨਾਂ ਦੇ ਕਰਕੇ ਅੱਜ ਇੱਥੇ ਮੋਰਚਾ ਲਾਇਆ ਹੋਇਆ ਤਾਂ ਕਿ ਅਸੀਂ ਲੋਕਾਂ ਦੀ ਜਿੰਨੀ ਵੀ ਆਹ ਲੁੱਟ ਖਸੁੱਟ ਹੋ ਰਹੀ ਹੈ ਅਸੀਂ ਇਹਨੂੰ ਬਚਾ ਸਕੀਏ। ਆਹ ਜਿੰਨੀ ਵੀ ਪਬਲਿਕ ਜਾ ਰਹੀ ਹੈ, ਕੱਲਾ ਕੱਲਾ ਬੰਦਾ ਸਾਨੂੰ ਨਮਸਕਾਰ ਕਰਕੇ ਧੰਨਵਾਦ ਕਰਕੇ ਜਾ ਰਿਹਾ। ਇਹੀ ਸਾਡੀ ਕਿਸਾਨ ਭਾਈ ਮਜ਼ਦੂਰ ਯੂਨੀਅਨ ਦੀ ਜਿੱਤ ਹੈ, ਮੇਰੀ ਜਿੱਤ ਹੈ, ਮੇਰੇ ਸਾਰੇ ਵੱਡੇ ਵੀਰਾਂ ਦੀ, ਮੇਰੇ ਸਾਰੇ ਸਹਿਯੋਗੀ ਸੱਜਣਾਂ ਦੀ ਜਿੱਤ ਹੈ। ਅਸੀਂ ਮੰਨਦੇ ਕਿ ਅਸੀਂ ਜਿੱਤ ਹਾਸਲ ਕਰ ਲਈ ਹੈ। ਜਿੱਤ ਸਮਾਜ ਸੇਵਕ ਉਹੀ ਹੁੰਦਾ ਹੈ ਜਿਹੜਾ ਲੋਕਾਂ ਦੇ ਦਿਲਾਂ 'ਚ ਰਾਜ ਕਰੇ, ਜਿਹੜਾ ਲੋਕਾਂ ਨੂੰ ਬੇਵਕੂਫ ਬਣਾਏ, ਲੁੱਟ ਖਸੁੱਟ ਕਰੇ, ਉਹ ਸਮਾਜ ਦੇ ਬਾਗੀ ਹੁੰਦੇ ਨੇ। ਉਹ ਇਹਨਾਂ ਨੂੰ ਮੈਂ ਕਹਿੰਦਾ ਇਹਨਾਂ ਦਾ ਬੇੜਾ ਗਰਕ ਹੋਏਗਾ। ਅੱਜ ਮੈਂ ਆਮ ਆਦਮੀ ਪਾਰਟੀ ਹੈ, ਆ ਬੀਜੇਪੀ ਵਾਲੇ ਨੇ, ਸਾਡੇ ਬੀਜੇਪੀ ਨੇ ਇੰਨਾ ਕੁ ਧੱਕਾ ਸਾਡੇ ਨਾਲ ਕੀਤਾ, ਜੇ ਸਾਨੂੰ ਉਹ ਗੱਲ ਯਾਦ ਆਉਂਦੀ ਹੈ ਸਾਡੇ ਅੱਖਾਂ 'ਚ ਹੰਝੂ ਆ ਜਾਂਦੇ ਨੇ। ਸਾਡਾ ਨੌਜਵਾਨ ਕਿਸਾਨ ਸ਼ੁਭਕਰਨ ਨੂੰ ਬੱਤੀ ਬੋਰ ਦੀ ਰਿਵਾਲਵਰ ਦੀ ਗੋਲੀ ਨਾਲ ਇਹਨਾਂ ਨੇ ਸ਼ਹੀਦ ਕੀਤਾ ਸੀਗਾ, ਪਰਚਾ ਕੱਟਿਆ ਅਣਪਛਾਤਿਆਂ ਖਿਲਾਫ। ਮੈਨੂੰ ਇੱਕ ਗੱਲ ਦੱਸੋ, ਮੈਂ ਤੁਹਾਡੇ ਮੀਡੀਆ ਦੇ ਮਾਧਿਅਮ ਨਾਲ ਇੱਕ ਗੱਲ ਕਰਨੀ ਚਾਹੁੰਦਾ, ਦੱਸੋ ਬਾਰਡਰ ਦੇ ਉੱਪਰ ਜਿੰਨੇ ਵੀ ਤੈਨਾਤ ਹੁੰਦੀ ਹੈ ਕੰਪਨੀਆਂ ਦੇ ਮੁਲਾਜ਼ਮ, ਉਹ ਅਣਪਛਾਤੇ ਹੁੰਦੇ ਨੇ? ਆਪਾਂ ਕੋਈ ਫੌਜ ਦੀ ਸੈਟਲ ਲਾਉਂਦੇ ਹਾਂ ਜਾਂ ਕੋਈ ਕਮੇਟੀ ਬਣਾਉਂਦੇ ਹਾਂ, ਆਪਾਂ ਵੀਹ ਪੱਚੀ ਬੰਦੇ ਦੀ ਬਟਾਲੀਅਨ ਬਣਾਉਂਦੇ ਹਾਂ ਕਿ ਜਾਓ ਜੀ ਤੁਸੀਂ ਉੱਥੇ ਡਿਊਟੀ ਕਰਨੀ ਹੈ, ਉਹਦਾ ਨਾਮ, ਉਹਨੂੰ ਕਿਹੜਾ ਅਸਲਾ ਦਿੰਦੇ ਹਾਂ, ਸਾਰੀ ਆਪਾਂ ਰਿਕਾਰਡ 'ਚ ਦਰਜ ਕਰਦੇ ਹਾਂ ਤਾਂ ਟੀਮ ਨੂੰ ਦਿੰਦੇ ਹਾਂ। ਇਹ ਕਹਿੰਦੇ ਨੇ ਕਿ ਅਣਪਛਾਤੇ ਬੰਦਿਆਂ ਨੇ ਗੋਲੀ ਮਾਰੀ, ਇਹਦਾ ਮਤਲਬ ਆਰ ਐਸ ਐਸ ਦੇ ਮੈਂਬਰ ਉਸ ਬਟਾਲੀਅਨ ਦੇ ਵਿੱਚ ਵੜੇ ਹੋਏ ਸੀਗੇ, ਨਕਲੀ ਰੂਪ ਬਹਿਰੂਪੀਏ ਫੌਜੀਆਂ ਦੇ ਕੱਪੜੇ ਪਾ ਕੇ ਗੋਲੀਆਂ ਚਲਾ ਰਹੇ ਸੀਗੇ। ਇਹ ਕਿਹਦੀ ਸ਼ਹਿ ਤੇ ਹੋ ਰਿਹਾ ਹੈ? ਇਹ ਸਰਕਾਰਾਂ ਦੀ ਸ਼ਹਿ ਤੇ ਹੋ ਰਿਹਾ ਹੈ। ਬੀਜੇਪੀ ਸਰਕਾਰ ਨੇ ਇੰਨਾ ਧੱਕਾ ਕੀਤਾ, ਸਾਡੇ ਕਿਸਾਨਾਂ ਦੇ ਲੰਗਰਾਂ ਤੱਕ ਨੂੰ ਬਰਬਾਦ ਕੀਤਾ ਸੀ। ਇੱਥੇ ਮੋਰਚਾ ਜਿਹੜਾ ਸ਼ੰਭੂ ਬਾਰਡਰ ਖਨੌਰੀ 'ਤੇ ਲੱਗਿਆ, ਟਰੈਕਟਰ ਟਰਾਲੀਆਂ ਨੂੰ ਭੰਨ ਦਿੱਤਾ ਗਿਆ, ਗੋਲੇ ਚਲਾਏ, ਠੀਕ ਹੈ, ਇਹਨਾਂ ਨੇ ਪਾਣੀ ਛ- ਸਾਡੇ 'ਤੇ ਛੱਡਿਆ, ਗੁਲਾਬੀ ਪਾਣੀ ਜਿਹਨਾਂ ਖੁਜਲੀ ਬਿਮਾਰੀ ਲੱਗਦੀ ਹੈ। ਮਤਲਬ ਜਿਹੜੀ ਇੱਕ ਤਸ਼ੱਦਦ ਕਰਨੀ ਸੀਗੀ, ਜਿਹੜੀ ਆਪਾਂ ਪਾਕਿਸਤਾਨ ਬਾਰਡਰ ਤੇ ਕਰਨੀ ਸੀਗੀ, ਉਹ ਇਹਨਾਂ ਨੇ ਸਾਡੇ ਤੇ ਕਰ ਛੱਡੀ। ਫਿਰ ਵੀ ਦੇਖੋ ਅਸੀਂ ਜ- ਹਾਰਨ ਵਾਲੇ ਨਹੀਂ, ਅਸੀਂ ਆਪਦੇ ਮੋਰਚੇ ਤੇ ਉੱਥੇ ਵੀ ਡਟੇ ਹੋਏ ਹਾਂ, ਅਸੀਂ ਇੱਥੇ ਵੀ ਡਟੇ ਹੋ ਹੈਗੇ ਹਾਂ, ਕਿਉਂਕਿ ਸਮਾਜ ਦੇ ਨਾਲ ਜੇ ਘਣ ਹੋਏਗਾ, ਕਿਸਾਨ ਮਜ਼ਦੂਰ ਏਕਤਾ, ਹਰੇਕ ਮਜ਼ਦੂਰ ਕਿਸਾਨ, ਜਿੰਨੇ ਵੀ ਕਿਸਾਨ ਦੀ ਜਥੇਬੰਦੀਆਂ, ਸਾਡੀ ਸਤਾਈ ਅਠਾਈ ਜਥੇਬੰਦੀਆਂ ਨੇ, ਇਹ ਸਾਰੀਆਂ ਜਥੇਬੰਦੀਆਂ ਇੱਥੇ ਆ ਕੇ ਖੜਨਗੀਆਂ।
ਅੱਜ ਇੱਥੇ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਨੇ ਬੀੜਾ ਚੱਕਿਆ ਹੈ। ਹੌਲੀ ਹੌਲੀ ਇੱਥੇ ਬਾਕੀ ਜਥੇਬੰਦੀਆਂ ਵੀ ਆਉਣਗੀਆਂ। ਸੁਨੇਹੇ ਲੱਗ ਚੁੱਕੇ ਨੇ, ਸਾਨੂੰ ਇਨਫੋਰਮੇਸ਼ਨ ਆ ਰਹੀਆਂ ਨੇ, ਕਿਉਂਕਿ ਗਰਮੀ ਹੋਣ ਕਰਕੇ ਕਈਆਂ ਨੂੰ ਬਾਟ ਪੈ ਰਹੀ ਹੈ। ਇਸ ਕਰਕੇ ਹੌਲੀ ਹੌਲੀ ਬਹੁਤ ਛੇਤੀ ਇਹ ਜਿਹੜਾ ਸਾਡਾ ਸਮੂਹ ਹੈਗਾ, ਇਹ ਹਜ਼ਾਰਾਂ ਤੇ ਲੱਖਾਂ ਦੀ ਤਾਦਾਦ 'ਚ ਇਹ ਲੱਗ ਜੂਗਾ, ਤਾਂ ਕਿ ਅਸੀਂ ਆਪਾਂ ਇਹ ਜਿੱਤ ਕਰ ਸਕੀਏ। ਇਹ ਟੋਲ ਪਲਾਜ਼ਾ ਇੱਥੇ ਬੰਦ ਹੋਵੇ ਜਾਂ ਤਾਂ ਇਹਦਾ ਫਿਰ ਰੇਟ ਬਹੁਤ ਨੋਮੀਨਲ ਚਾਰਜ, ਜਿਵੇਂ ਸੌ ਪੰਜਾਹ ਰੁਪਏ ਹੁੰਦਾ, ਜੋ ਕਿ ਅਸੀਂ ਭਰ ਸਕਦੇ ਹਾਂ, ਇੰਨਾ ਹੋਵੇ ਜਾਂ ਫਿਰ ਇਹਨੂੰ ਚੁਕਾਇਆ ਜਾਵੇ। ਇਹੀ ਸਾਡੀ ਮੰਗ ਹੈ। ਮੈਂ ਰਕੇਸ਼ ਖਾਨ ਸੁਨਹਿਰਾ ਭਾਰਤ ਪਾਰਟੀ ਤੋਂ ਆਪ ਦੇ ਚੈਨਲ ਦਾ ਸਭ ਦਾ ਧੰਨਵਾਦ ਕਰਦਾ ਹਾਂ। ਮੇਰੇ ਨਾਲ ਮਨਜੀਤ ਸਿੰਘ ਅਰੋੜਾ ਜੀ ਤੇ ਸਾਡੇ ਨਾਲ ਸੀਨੀਅਰ ਲੀਡਰਸ਼ਿਪ ਵੀ ਮੌਜੂਦ ਨੇ। ਆਪ ਸਭ ਦਾ ਮੈਂ ਧੰਨਵਾਦ ਕਰਦਾ ਹਾਂ। ਸਾਡੀ ਇਹ ਮੰਗ ਸੈਂਟਰ ਸਰਕਾਰ ਤੱਕ ਲੈ ਕੇ ਜਾਈ ਜਾਵੇ। ਆਪ ਦੇ ਚੈਨਲ ਮਾਧਿਅਮ ਦਾ ਰਕੇਸ਼ ਕੁਮਾਰ ਧੰਨਵਾਦ ਕਰਦਾ ਹੈ।